ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ, ਲੇਖਾ ਜੋਖਾ। ਕਲਮ ਹੈ ਅਮਰਜੀਤ ਕੌਰ ਪਰਮਾਰ ਦੀ।
ਰਮਨ ਅਲਮਾਰੀ ਵਿੱਚੋਂ ਆਪਣੇ ਗਹਿਣੇ ਕੱਢਣ ਲੱਗੀ ਤਾਂ ਉਸ ਦੀ ਨਜ਼ਰ ਅਲਮਾਰੀ ਦੇ ਇੱਕ ਕੋਨੇ ਵਿੱਚ ਪਈ ਐਲਬਮ ਤੇ ਪਈ। ਉਸਨੇ ਐਲਬਮ ਚੁੱਕ ਕੇ ਬੈੱਡ ਤੇ ਰੱਖ ਦਿੱਤੀ ਅਤੇ ਬਿਨਾਂ ਗਹਿਣੇ ਕੱਢੇ ਹੀ ਅਲਮਾਰੀ ਦੁਬਾਰਾ ਬੰਦ ਕਰ ਦਿੱਤੀ ਅਤੇ ਬੈੱਡ ਤੇ ਬੈਠ ਕੇ ਐਲਬਮ ਖੋਲ੍ਹ ਕੇ ਪੁਰਾਣੀਆਂ ਫੋਟੋਆਂ ਦੇਖਣ ਲੱਗ ਪਈ। ਆਪਣੇ ਬੱਚਿਆਂ ਦੀਆਂ ਬਚਪਨ ਦੀਆਂ ਫੋਟੋਆਂ ਦੇਖ ਉਹ ਕਦੇ ਮੁਸਕੜੀ ਜਿਹੀ ਮੁਸਕਰਾ ਦਿੰਦੀ, ਕਦੇ ਵਿਦੇਸ਼ਾਂ ਵਿੱਚ ਬੈਠੇ ਧੀ ਪੁੱਤ ਨੂੰ ਯਾਦ ਕਰਕੇ ਅੱਖਾਂ ਭਰ ਲੈਂਦੀ। ਅੱਧੀ ਕੁ ਐਲਬਮ ਹੀ ਦੇਖੀ ਸੀ ਕਿ ਉਸ ਦੀ ਨਜ਼ਰ ਆਪਣੇ ਮਰਹੂਮ ਪਤੀ ਦੀ ਫੋਟੋ ਤੇ ਪਈ, ਜਿਸ ਵਿੱਚ ਉਸ ਦਾ ਪਤੀ ਕੁਰਸੀ ਤੇ ਬੈਠਾ ਸੀ ਅਤੇ ਧੀ ਜੱਸੀ ਆਪਣੇ ਪਿਓ ਦੇ ਪਿੱਛੇ ਉਸ ਦੇ ਗਲ ਵਿੱਚ ਬਾਹਾਂ ਪਾ ਕੇ ਖੜ੍ਹੀ ਮੁਸਕਰਾ ਰਹੀ ਸੀ। ਇਹ ਫੋਟੋ ਉਸ ਦੀ ਧੀ ਦੇ ਅਮਰੀਕਾ ਜਾਣ ਤੋਂ ਕੁਝ ਕੁ ਦਿਨ ਪਹਿਲਾਂ ਹੀ ਉਸ ਦੇ ਪੁੱਤਰ ਕਰਨ ਨੇ ਆਪਣੇ ਫੋਨ ਵਿੱਚ ਖਿੱਚੀ ਸੀ। ਰਮਨ ਫੋਟੋ ਨੂੰ ਬੜੀ ਨੀਝ ਨਾਲ ਤੱਕ ਰਹੀ ਸੀ। ਉਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਪਿਓ ਧੀ ਨੂੰ ਸਾਰੇ ਜਹਾਨ ਦੀਆਂ ਖੁਸ਼ੀਆਂ ਇਹਨਾਂ ਪਲਾਂ ਵਿੱਚ ਹੀ ਨਸੀਬ ਹੋਈਆਂ ਹੋਣ। ਅਗਲੇ ਹੀ ਪਲ ਉਸ ਨੂੰ ਯਾਦ ਆਇਆ ਕਿ ਕਿਵੇਂ ਕਈ ਵਾਰੀ ਉਸ ਦਾ ਪਤੀ ਆਪਣੇ ਆਪਣੀ ਪਰਦੇਸਣ ਹੋਈ ਧੀ ਦੀ ਇਹ ਫੋਟੋ ਦੇਖ ਯਾਦ ਕਰਦਾ, ਗੁਣਗੁਣਾਉਂਦਾ, ਬੇਟੀਆਂ ਤੋ ਬਾਬਲ ਕੀ ਰਾਣੀਆਂ ਹੈ, ਅਤੇ ਉਸ ਦੀਆਂ ਅੱਖਾਂ ਵਿੱਚ ਮੋਟੇ-ਮੋਟੇ ਹੰਝੂ ਕਿਰ ਕੇ ਉਸ ਦੀ ਲੰਮੀ ਦਾੜ੍ਹੀ ਨੂੰ ਭਿਉਂ ਕੇ ਉਸ ਦੀ ਹਿੱਕ ਤੇ ਇੰਜ ਡਿੱਗ ਪੈਂਦੇ ਜਿਵੇਂ ਨਿੱਕੇ ਹੁੰਦਿਆਂ ਉਹਦੀ ਧੀ ਉਸ ਦੇ ਗਲ ਲੱਗ ਜਾਂਦੀ ਸੀ। ਫੋਟੋ ਨੂੰ ਦੇਖਦੀ ਦੇਖਦੀ ਕਦ ਉਹ ਆਪਣੇ ਅਤੀਤ ਦੀਆਂ ਘੁੰਮਣ ਘੇਰੀਆਂ ਵਿੱਚ ਚਲੀ ਗਈ, ਉਸ ਨੂੰ ਪਤਾ ਹੀ ਨਾ ਲੱਗਾ। ਜੱਸੀ ਨੇ ਪਲੱਸ ਟੂ ਕਰਨ ਤੋਂ ਬਾਅਦ ਐਮਟੈਕ ਤੱਕ ਪੜ੍ਹਾਈ ਕੀਤੀ ਅਤੇ ਉਸ ਨੂੰ ਕਾਲਜ ਵੱਲੋਂ ਹੀ ਨੌਕਰੀ ਵੀ ਮਿਲ ਗਈ ਸੀ, ਪਰ ਉਸ ਦਾ ਤਾਂ ਇੱਕੋ ਹੀ ਸੁਪਨਾ ਸੀ ਕਿ ਅਮਰੀਕਾ ਜਾ ਕੇ ਸੈੱਟ ਹੋਣਾ। ਪਿਓ ਨਹੀਂ ਚਾਹੁੰਦਾ ਸੀ ਕਿ ਉਸ ਦੀ ਧੀ ਉਸ ਤੋਂ ਦੂਰ ਹੋਵੇ, ਪਰ ਜੱਸੀ ਇੱਕ ਹੀ ਰੱਟ ਲਾਈ ਬੈਠੀ ਸੀ। ਉਹ ਮਾਂ ਨੂੰ ਫਰਿਆਦਾਂ ਲਾਉਂਦੀ ਕਿ ਮੰਮਾ, ਤੁਸੀਂ ਪਾਪਾ ਨੂੰ ਮਨਾਓ। ਰਮਨ ਨੇ ਕਈ ਵਾਰੀ ਇਸ ਬਾਰੇ ਪਤੀ ਨਾਲ ਗੱਲ ਕਰਨੀ ਚਾਹੀ, ਪਰ ਹਮੇਸ਼ਾ ਪਤੀ ਵੱਲੋਂ ਬਾਹਰ ਭੇਜਣ ਲਈ ਹੋਣ ਵਾਲੇ ਅੰਨ੍ਹੇ ਖਰਚੇ ਦੀ ਗੱਲ ਉਸ ਦਾ ਮੂੰਹ ਬੰਦ ਕਰਵਾ ਦਿੰਦੀ। ਇੱਕ ਦਿਨ ਰਮਨ ਦੀ ਛੋਟੀ ਭੈਣ ਡਿੰਪਲ ਦਾ ਫੋਨ ਆਇਆ। ਗੱਲਾਂ ਕਰਦਿਆਂ ਡਿੰਪਲ ਨੇ ਕਿਹਾ, ਭੈਣ, ਜੱਸੀ ਨੇ ਅੱਗੇ ਕੀ ਕਰਨਾ, ਪੜ੍ਹਨਾ ਕਿ ਜੌਬ ਕਰਨੀ? ਰਮਨ ਨੇ ਠੰਡਾ ਜਿਹਾ ਸਾਹ ਭਰ ਕੇ ਕਿਹਾ, ਡਿੰਪਲ, ਨੌਕਰੀ ਤਾਂ ਮਿਲਦੀ ਆ, ਪਰ ਉਹ ਹਜੇ ਪੜ੍ਹਨਾ ਚਾਹੁੰਦੀ ਆ, ਉਹ ਵੀ ਬਾਹਰ ਜਾ ਕੇ। ਫਿਰ ਤੁਸੀਂ ਕੀ ਸੋਚਿਆ ਭੈਣੇ? ਡਿੰਪਲ ਨੇ ਉਤਸੁਕ ਹੋ ਕੇ ਪੁੱਛਿਆ। ਸੋਚਣਾ ਕੀ ਆ ਡਿੰਪਲ, ਬਾਹਰ ਭੇਜਣ ਲਈ ਨੋਟ ਵੀ ਤਾਂ ਚਾਹੀਦੇ ਆ, ਉਹ ਵੀ ਬੋਰੇ ਭਰ ਕੇ। ਕਿੱਥੋਂ ਕੱਢਣੇ ਆ ਇੰਨੇ? ਪੜ੍ਹਾਈ ਤੇ ਵੀ ਲਾਏ ਆ, ਗਾਂਹ ਵਿਆਹ ਵੀ ਕਰਨਾ, ਕਿੱਥੋਂ ਕੱਢਣੇ ਆ ਤੂੰ ਹੀ ਸੋਚ, ਕੱਲੇ ਦੀ ਕਮਾਈ ਨਾਲ ਕੀ ਕੀ ਕਰਾਂਗੇ? ਰਮਨ ਨੇ ਹੌਂਕਾ ਜਿਹਾ ਲੈ ਕੇ ਕਿਹਾ, ਲੈ ਦੱਸ ਭੈਣ, ਧੀਆਂ ਪੁੱਤਾਂ ਲਈ ਹੀ ਕਮਾਈਦਾ, ਇਹ ਤੂੰ ਕੀ ਗੱਲ ਕੀਤੀ? ਡਿੰਪਲ ਨੇ ਸ਼ਿਕਾਇਤ ਭਰੇ ਲਹਿਜੇ ਨਾਲ ਕਿਹਾ।
ਉਹ ਤਾਂ ਤੇਰੀ ਗੱਲ ਠੀਕ ਹੈ ਡਿੰਪਲ, ਪਰ ਚਾਦਰ ਦੇਖ ਕੇ ਹੀ ਪੈਰ ਪਸਾਰ ਹੁੰਦੇ ਆ ਨਾ, ਰਮਨ ਨੇ ਲਾਚਾਰੀ ਜਿਹੀ ਜਤਾਈ। ਕੋਈ ਨਾ, ਤੂੰ ਚਿੰਤਾ ਨਾ ਕਰ, ਤੂੰ ਜੀਜਾ ਜੀ ਨਾਲ ਸਲਾਹ ਕਰ, ਤੁਸੀਂ ਕਿੰਨਾ ਕੁ ਇੰਤਜ਼ਾਮ ਕਰ ਸਕਦੇ ਆ, ਬਾਕੀ ਅਸੀਂ ਮਦਦ ਕਰਾਂਗੇ, ਡਿੰਪਲ ਨੇ ਰਮਨ ਨੂੰ ਹੱਲਾਸ਼ੇਰੀ ਦਿੰਦੇ ਹੋਏ ਕਿਹਾ। ਡਿੰਪਲ, ਅੱਜ ਤਾਂ ਤੂੰ ਮਦਦ ਕਰ ਦੇਵੇਂਗੀ, ਪਰ ਕੱਲ੍ਹ ਨੂੰ ਵਾਪਸ ਵੀ ਤਾਂ ਕਰਨੇ ਆ, ਉਹ ਕਿੱਥੋਂ ਕਾ ਵਾਪਸ ਕਰਾਂਗੇ? ਉਹਨਾਂ ਦੀ ਚਿੰਤਾ ਨਾ ਕਰੋ ਮੰਮਾ, ਮੈਂ ਕਮਾ ਕੇ ਆਪੇ ਮੋੜ ਦੇਵਾਂਗੀ, ਤੁਸੀਂ ਬਸ ਪਾਪਾ ਨੂੰ ਕਿਸੇ ਹੀਲੇ ਮਨਾ ਲਓ, ਮਾਂ ਦੇ ਪਿੱਛੇ ਖੜੀ ਜੱਸੀ ਨੇ ਮਾਂ ਤੇ ਮਾਸੀ ਦੀਆਂ ਗੱਲਾਂ ਸੁਣ ਕੇ ਕਿਹਾ। ਜੱਸੀ ਦੇ ਬੋਲ ਬੋਲ ਬੋਲੇ ਬੋਲ ਡਿੰਪਲ ਦੇ ਕੰਨਾਂ ਵਿੱਚ ਪੈ ਗਏ ਸਨ। ਉਸਨੇ ਕਿਹਾ, ਭੈਣ ਤੂੰ ਇਹ ਚਿੰਤਾ ਛੱਡ ਦੇ, ਜੀਜੇ ਜੀ ਨਾਲ ਸਲਾਹ ਕਰ ਲੈ, ਹੁਣ ਮੈਂ ਫੋਨ ਰੱਖਦੀ ਹਾਂ, ਮੈਂ ਕੱਲ੍ਹ ਨੂੰ ਦੁਬਾਰਾ ਫੋਨ ਕਰਾਂਗੀ। ਅਤੇ ਉਸਨੇ ਫੋਨ ਕੱਟ ਦਿੱਤਾ। ਜੱਸੀ ਨੂੰ ਲੱਗਾ ਜਿਵੇਂ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਮਿਲ ਗਿਆ ਹੋਵੇ। ਉਹ ਮਾਂ ਦੇ ਖਹਿੜੇ ਪੈ ਗਈ ਕਿ ਮੰਮਾ ਪਾਪਾ ਨੂੰ ਕਿਸੇ ਤਰੀਕੇ ਵੀ ਮਨਾ ਲਓ। ਮਾਂ ਨੇ ਉਸਦੀ ਹਾਂ ਵਿੱਚ ਹਾਂ ਮਿਲਾ ਕੇ ਆਪਣੇ ਲੜ ਛੁਡਾਏ ਅਤੇ ਇੱਕ ਸੋਚ ਦੀ ਲਕੀਰ ਉਸਦੇ ਮੱਥੇ ਤੇ ਉੱਭਰੀ ਹੋਈ ਸਾਫ਼ ਦਿਖਾਈ ਦੇ ਰਹੀ ਸੀ। ਹੁਣ ਉਹ ਸ਼ਾਮ ਦਾ ਅਤੇ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ ਜੋ ਦਫ਼ਤਰ ਗਿਆ ਹੋਇਆ ਸੀ।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।